ਟੀਮ ਲਈ ਖਿਡਾਰੀ ਨੇ ਜੋੜ ਦਿੱਤੇ ਮੇਰੇ ਮਿੱਤਰੋ। ਖੇਡ ਦੇ ਮੈਦਾਨ ਦੇ ਵਿੱਚ ਅੱਜ ਸਾਡੇ ਨਵੀਂ ਹੋਣ ਦਾ ਮੇਲਾ
ਇੰਨੇ ਇਹਦੇ ਤਿੰਨ ਗੇਂਦਾਂ ਕੌਣ ਲੈ ਕੱਢ ਕੇ ਓਏ?
ਜ਼ਿੰਦਗੀ ਦਾ
ਉੱਥੇ ਪਈਆਂ ਵੀਰੇ, ਉਹ ਉੱਥੇ ਪਈਆਂ, ਉਹ ਸਾਹਮਣੇ ਪਈਆਂ।
ਵੱਡਾ ਮੇਲਾ
ਜੇ ਨਾ ਹੋਈ ਤਾਂ ਫਿਰ ਮੂਹਰੋਂ ਚੱਕ ਲਿਓ। ਜੇ ਨਾ ਹੋਈ ਤਾਂ
ਮੂਹਰੋਂ ਖੇਡਿਆ ਸ਼ਾਟ ਔਰ ਖੇਡੇ ਸ਼ਾਟ ਦੇ ਨਾਲ ਵੇਖਾਂਗੇ ਇੱਕ ਸਕੋਰ ਦਾ ਵਾਧਾ ਕਿਤੇ ਨੌਜਵਾਨ ਨੇ ਕੀਤਾ ਹੈ। ਹਲੇ ਤੇ ਕਹਿੰਦੇ ਪਹਿਲਾ ਓਵਰ ਪੈਂਦਾ ਹੈ ਤੇ ਗੱਲਾਂ ਟਿਕਾਣੇ ਲੱਗੀਆਂ ਪਈਆਂ ਹੈ। ਇਹ ਹੈ ਰੱਲੇ ਵਾਲਾ ਕਹਿੰਦੇ ਮਨਦੀਪ, ਬਾਲ ਪਾਉਣ ਲਈ ਕਹਿੰਦੇ ਨੌਜਵਾਨ ਫੇਰ ਬੱਲੇ ਪਾਸੇ ਜਿਹੜਾ ਕਹਿੰਦੇ ਬੰਨ੍ਹਿਆ ਹੋਇਆ ਹੈ।
ਮਹਿਕ ਜਟਾਣਾ, ਹੈਲੋ ਜੀ, ਹੈਲੋ, ਕੀ ਹਾਲ ਹੈ ਜੀ? Welcome ਜੀ, welcome live ਚ ਆਉਣ ਲਈ।
ਆ ਭੈਣ ਦੇ ਯਾਰ, ਦੇਖੀਂ ਕਿੱਥੇ ਸਿੱਟ ਕੇ ਆਏ ਨੇ।
ਨਾ ਨਾ, ਲਾਈਵ ਚੱਲੀ ਜਾਂਦਾ ਯਾਰ। ਵਧੀਆ। ਨਾ, ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਦੱਸੋ ਜੀ, ਕੀ ਹਾਲ ਚਾਲ ਨੇ? ਲਾਈਕ ਵੀ ਕਰ ਦਿੱਤਾ ਵੀਰ ਜੀ, thank you ਜੀ, thank you like ਕਰਨ ਲਈ। ਮਹਿਕ ਜਟਾਣਾ ਜੀ, thank you.
ਆਓ ਸਾਹਮਣੇ ਦੂਜੇ ਪਾਸੇ ਦੇਖਾਂਗੇ ਮੇਰੇ ਮਿੱਤਰੋ।
ਚੌਕਾ।
ਰੰਗ ਦੇ ਕਹਿੰਦੇ ਚਾਰ ਦੇ ਵਾਧੇ ਕਹਿੰਦੇ
ਹੋਰ ਦੱਸੋ ਜੀ, ਕੀ ਹਾਲ ਚਾਲ ਨੇ? ਜੁੜ ਜਾਓ ਬਾਈ ਲਾਈਵ ਦੇ ਵਿੱਚ ਨਾ, ਕ੍ਰਿਕਟ ਦੇ ਟੂਰਨਾਮੈਂਟ ਚੱਲ ਪਏ ਬਾਈ ਆਪਣੇ। Welcome ਜੀ, welcome live ਚ ਆਉਣ ਲਈ। ਵੀਰ ਜੀ, ਸਾਡੀ ਲਾਈਵ ਵਿੱਚ ਨਾ ਆਈਂ ਵੀ ਤੇ ਅਸੀਂ ਤੁਹਾਨੂੰ ਪੁੱਛਣਾ।
17 ਹੋ ਗਏ। ਹਾਂ, ਨਹੀਂ, ਤੇਰਾ ਵੀ
ਵੀਰ ਜੀ, ਸਾਡੇ ਲਾਈਵ ਵਿੱਚ ਨਾ
ਆਓ ਸਾਹਮਣੇ ਦੇਖਾਂਗੇ, ਪਹਿਲਾ ਓਵਰ ਜਿਹੜਾ ਕਹਿੰਦੇ ਸਮਾਪਤ ਹੈ।
ਆ ਤੇ ਅਸੀਂ ਤੁਹਾਨੂੰ ਪੁੱਛਣਾ। ਨਹੀਂ, ਤੁਹਾਡੀ ਲਾਈਵ ਦੇ ਵਿੱਚ ਆਉਣੇ ਹੁੰਦੇ ਆ ਜੀ ਅਸੀਂ। ਅਸੀਂ ਤੁਹਾਡੀ ਲਾਈਵ ਚ ਆਉਣੇ ਹੁੰਦੇ ਆ ਜੀ।
ਜਿਹੜੇ ਵੀ ਭਰਾ ਦੇ ਕੋਲ ਆ, ਬੋਲੀ ਕਰਦੀ ਆਪਾਂ, ਬੜਾ ਮਿਹਰਬਾਨੀ ਹੋਣੀ ਹੈ। ਸਿਕੰਦਰ ਦੇ ਮੋਟਰਸਾਈਕਲ ਦੀ ਚਾਬੀ ਜਿਹੜੇ ਵੀ ਭਰਾ ਦੇ ਕੋਲ ਹੈ, ਉਹ ਸਾਡੇ ਤੱਕ ਜ਼ਰੂਰ ਪਹੁੰਚਦੀ ਕਰ ਦੇਗਾ, ਬੜੀ ਮਿਹਰਬਾਨੀ ਹੋਣੀ ਹੈ। ਲਓ ਸਾਹਮਣੇ ਦੂਜੇ ਪਾਸੇ ਦੇਖਾਂਗੇ ਮੇਰੇ ਮਿੱਤਰੋ, ਦੂਜੇ ਓਵਰ ਦੀ ਸ਼ੁਰੂਆਤ ਜਿਹੜੀ ਕਹਿੰਦੇ ਹੋਈ ਹੈ। ਪਹਿਲੀ ਬਾਲ ਪਾਉਣ ਲਈ ਕਹਿੰਦੇ ਨੌਜਵਾਨ ਦਾ ਰੱਲਾ ਪੈਂਦਾ ਹੈ, ਵੱਡਾ ਮੁਕਾਬਲਾ ਕਹਿੰਦੇ ਚੱਲਦਾ ਹੈ। ਫੱਟੇ ਵਾਲੇ ਮੁੰਡੇ ਕਹਿੰਦੇ ਮੇਰੇ ਮਿੱਤਰੋ, ਐਨ ਦੁੱਲੋਵਾਲ ਦੇ ਕੱਪ ਨੇ ਬੜਾ ਤਗੜਾ ਖੇਡਿਆ ਹੈ।
Welcome ਜੀ, welcome live ਚ ਆਉਣ ਲਈ।
ਅੱਜ ਕੌਣ ਬੱਲੇ ਬੱਲੇ ਕਰਾਉਂਦਾ ਹੈ, ਅੱਜ ਕੌਣ ਗੱਲ ਟਿਕਾਣੇ ਲਾਉਂਦਾ ਹੈ? ਪਹਿਲੀ ਬਾਲ ਉਧਰਲੇ ਪਾਸੇ ਤੇ ਪਹਿਲੀ ਬਾਲ ਜਿਹੜੀ ਕਹਿੰਦੇ ਟਿਕਾਣੇ ਦੀ ਨੌਜਵਾਨ ਨੇ ਪਾਈ ਹੈ। ਖੇਡ ਦੇ ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਇਹ ਜਿਹੜਾ ਪਹਿਲਾਂ ਕਰ ਗਿਆ ਪਹਿਲ, ਉਹ ਜੇਤੂ ਕਹਿੰਦੇ ਮੇਲੇ ਦਾ। ਹਰ ਕਦਮ ਦੀ ਜਿੱਤ ਬਾਬਾ ਰਾਜੇ ਖੇਲੇ ਦਾ।
ਜਾ, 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 ਖੜਦਾ।
ਲਾਈਵ ਹੋ ਰਿਹਾ ਹੈ।
ਵਿੱਚ ਆ ਜਾ ਲਾਈਵ ਚ।
ਜਿਹੜਾ
ਜੁੜ। ਕਰ ਮੈਸੇਜ।
ਜਦੋਂ ਨੰਗਲ ਤੋਂ ਜਾਈਦਾ ਹੈ, ਪਹਿਲਾਂ ਕਿਤੇ ਮਾਨਸਾ ਗਿਣਤੀ ਆਉਂਦੀਆਂ ਤੇ ਫੇਰ ਗੱਲਾਂ ਹੁੰਦੀਆਂ।
ਮੈਂ ਹੀ ਕਰਾਂ? ਕੀ ਕਰਾਂ, ਬੋਲਾਂ?
ਆ ਗਿਆ ਵਿੱਚ। ਹਾਂ। ਹੈਲੋ ਲਿਖ ਫਿਰ, ਲਾਈਕ ਡਨ ਕਰ।
ਲਿਖਤਾ ਮੈਂ।
ਮੈਸੇਜ ਨਹੀਂ ਆਇਆ ਮੇਰੇ ਕੋਲ। ਆ ਗਿਆ। ਜਸਵੀਰ ਸਿੰਘ।
ਹਾਂ। ਕਰ ਲੈ ਜਿਹੜੇ ਮੈਸੇਜ ਕਰਨੇ।
ਡੱਬਾ ਜਾ ਫਿਰ ਤੂੰ।
ਹੋਏਗਾ ਬਾਬੂ ਜੀ ਹੈਗਾ ਤੁਹਾਡੇ?
ਹਾਂ।
ਮੋਟਰਸਾਈਕਲ ਲੈ ਕੇ ਆਉਣਾ ਸੀ ਯਾਰ।
ਕਿੱਥੇ?
ਬੈਂਕ ਜਾ ਕੇ।
ਇੱਥੇ ਆਪਣੀ?
ਹਾਂ।
ਮੇਰੇ ਵਾਲੀ ਸਕੂਟਰੀ ਲੈ ਜਾ।
ਸਕੂਟਰੀ? ਮੈਂ ਸਕੂਟਰੀ ਤੇ ਜਾਊਂਗਾ, ਐਡੇ ਵੱਡੇ ਉਹਦੇ ਤੇ ਹੋ ਕੇ।
ਐਡੇ ਵੱਡੇ ਨੂੰ ਦੱਸ ਕੀ ਹੋ ਗਿਆ ਤੈਨੂੰ?
ਕੌਣ ਕੌਣ ਹੋ ਰਿਹਾ ਲਾਈਵ? ਹਾਂ।
ਇੱਕ ਤਾਂ ਮੈਕੂ ਹੈ।
ਕੌਣ ਹੈ ਮੈਕੂ?
ਮਹਿਕ, ਮਹਿਕ।
ਕੌਣ ਹੈ?
ਪਤਾ ਨਹੀਂ ਕੌਣ ਹੈ। ਇੱਕ ਤੂੰ ਹੋ ਰਿਹਾ, ਤੀਜਾ ਪਤਾ ਨਹੀਂ ਕੌਣ ਆ ਰਿਹਾ। ਜੁੜੋ ਬਾਈ ਲਾਈਵ ਦੇ ਵਿੱਚ, ਜੁੜੋ ਸਾਰੇ ਜਣੇ, ਹਨਾ। ਇੱਕ ਪੱਟ ਤੇ ਵਿਊ ਦਿੱਤਾ ਇਹਨਾਂ ਨੇ। ਜੁੜ ਜਾਓ ਬਾਈ, ਜੁੜ ਜਾਓ ਲਾਈਵ ਦੇ ਵਿੱਚ ਸਾਰੇ ਜਣੇ। Welcome ਜੀ, welcome, most welcome ਜੀ। ਕਰ ਲੈ ਕੈਚ, ਆ ਗਈ। ਜਸਵੀਰ ਸਿੰਘ, hello, like done, thank you ਵੀਰੇ, thank you like ਕਰਨ ਲਈ। ਮੈਸੇਜ ਕਰੋ ਬਾਈ, ਮੈਸੇਜ ਕਰੋ। ਕਰਦੇ ਨਾ ਕੁਛ ਨਾ ਕੁਛ ਲਿਖ ਕੇ। ਪਤਾ ਕਰੋ।
ਭਾਈ ਜੀ ਚਾਬੀ ਪਾਉਂਦੇ ਕਰ ਦੋ ਜੀ ਸਿਕੰਦਰ ਦੇ ਮੋਟਰਸਾਈਕਲ ਦੀ।
ਸਤਨਾਮ, ਸਤਨਾਮ ਜੀ, ਸਤਨਾਮ।
ਵਾਹ ਜੀ ਵਾਹ, ਜਿਹੜੇ ਕੋਲੇ ਚਾਬੀ ਆ, ਉਹ ਮੈਨੂੰ ਕਹਿੰਦੇ ਵੀ ਚਾਬੀ ਬੋਲਦੇ ਨੇ ਵੀਰੋ, ਕਹਿ ਰਿਹਾ ਨਵੀਂ ਹੁਣ ਦਾ ਮੇਲਾ ਚੱਲਦਾ ਹੈ।
ਹੋ ਗਿਆ ਬਸ।
ਲੈ ਫੜਾ ਦੇ ਬਸ ਮੈਨੂੰ।
ਵਾਹ ਜੀ ਵਾਹ, ਇਹ ਕਹਿੰਦੇ ਵੀ ਕੋਪੋ ਕੋਲੇ ਚਾਬੀ ਹੈ, ਕੋਪੋ ਕਿਹੜਾ ਬਾਈ? ਲਓ ਸਾਹਮਣੇ ਵੇਖਾਂਗੇ ਉਧਰਲੇ ਪਾਸੇ, ਬਾਲ ਪਾਉਣ ਦੇ ਲਈ ਕਹਿੰਦੇ ਨਜ਼ਰ ਫਿਰ ਉਧਰਲੇ ਪਾਸੇ ਜਿਹੜਾ ਕਹਿੰਦੇ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਪਹਿਲੀ ਬਾਲ ਲਓ ਸਾਹਮਣੇ ਵੇਖਾਂਗੇ, ਖੇਡਿਆ ਸ਼ਾਟ ਔਰ ਖੇਡੇ ਸ਼ਾਟ ਦੇ ਨਾਲ ਵੇਖਾਂਗੇ ਫੀਲਡਰ ਜਿਹੜਾ ਕਹਿੰਦੇ ਮੌਜੂਦ ਹੈ, ਪਰ ਸਾਹਮਣੇ ਵੇਖਾਂਗੇ ਗਲਤੀ ਵੱਡੀ ਕੀਤੀ ਹੈ ਚੋਬਰ ਨੇ। ਰਨ 4 ਹੋ ਗਏ ਆ, ਓਵਰ ਜਿਹੜਾ ਸਮਾਪਤ ਹੈ। ਦੱਸੋ ਜੀ, ਦੋ ਤੋਂ ਬਾਅਦ ਕਿੰਨੇ ਹੋ ਗਏ ਖਾਨ ਸਾਹਿਬ? 24।
Welcome ਜੀ, welcome live ਚ ਆਉਣ ਲਈ। ਮੈਸੇਜ ਕਰੋ ਜੀ, ਮੈਸੇਜ, ਲਾਈਕ ਕਰ ਦਿਓ ਲਾਈਵ ਨੂੰ ਜਲਦੀ ਜਲਦੀ ਨੂੰ।
ਲਓ ਸਾਹਮਣੇ ਦੇਖਾਂਗੇ, ਪਹਿਲੀਆਂ 12 ਬਾਲਾਂ ਦੀ ਖੇਡ ਜਿਹੜੀ ਕਹਿੰਦੇ ਸਮਾਪਤ ਹੋਈ ਹੈ। 32 ਸਕੋਰ ਜਿਹੜੇ ਕਹਿੰਦੇ ਬਣ ਗਏ ਮੇਰੇ ਵੀਰੋ, ਪਹਿਲੀਆਂ 12 ਬਾਲਾਂ ਪਈਆਂ ਤੇ ਰਨ ਜਿਹੜੇ ਕਹਿੰਦੇ 32 ਬਣ ਗਏ। ਵਾਹ ਜੀ ਵਾਹ, ਜਾਨੀ, ਜਾਨੀ ਆਇਆ ਹੋਇਆ ਹੈ। ਜਾਨੀ ਵੀ ਕਹਿੰਦੇ ਹੁਣ ਕਬੀਲਦਾਰ ਬਣ ਗਿਆ ਤੇ ਜਾਨੀ ਦਾ ਵੀ ਵੱਡਾ ਧੰਨਵਾਦ ਹੈ। ਤੇ ਪਲਦੀਨੇ ਦੇ ਪੈਰ ਕਹਿੰਦੇ ਜਾਨੀ ਦੇ ਮਸਾਂ ਲੱਗਦੇ ਜਦ ਚਲਾਉਂਦਾ।
ਐਨ ਕਿਉਂਕਿ ਕੱਦ ਮੁੰਡੇ ਦਾ ਪਾਣੀ ਵਾਲੇ ਕੈਪਰ ਜੱਡੀ ਹੈ। ਲਓ ਸਾਹਮਣੇ ਉਧਰਲੇ ਪਾਸੇ ਜੱਗੀ ਰੱਲਾ ਪਿੰਡ ਚੋਪੜ ਦਾ ਪਹਿਲੀ ਪਾਰ ਉਧਰਲੇ ਪਾਸੇ ਮੇਰੇ ਮਿੱਤਰੋ ਪਹਿਲੇ ਅੱਧੇ ਘੰਟੇ ਟਿਕਾਣੇ ਲੱਗੀ ਹੈ। ਰਨ ਜਿਹੜੇ ਕਹਿੰਦੇ 6 ਆਪਣੀ ਟੀਮ ਲਈ ਖਿਡਾਰੀ ਨੇ ਜੋੜ ਦਿੱਤੇ ਹੈ ਤੇ ਜਾਨੀ ਨੇ ਵੀ ਵੱਡੀ ਮੁਬਾਰਕਬਾਦ, 1 ਤੋਂ 2 ਹੋ ਗਿਆ ਹੈ। ਇਹ ਵੀ ਜਾਨੀ 1 ਤੋਂ 2 ਨਾਲ ਬੰਦਾ ਕੋਈ ਡਰ ਨਹੀਂ, ਜਦੋਂ 2।